ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਐਵਰਸਾਈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਗੁਰਪੁਰਬ ਆ ਰਿਹਾ ਜਿਵੇਂ, ਉਸ ਦੇ ਨਗਰ ਕੀਰਤਨ ਦੇ ਵਿੱਚ ਇਹਨਾਂ ਬੱਚਿਆਂ ਵੱਲੋਂ ਸੇਵਾ ਨਿਭਾਈ ਜਾਣੀ ਹੈ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਇਹਨਾਂ ਬੱਚਿਆਂ ਵੱਲੋਂ ਸੇਵਾ ਨਿਭਾਈ ਜਾਣੀ ਹੈ। ਪਾਲਕੀ ਸਾਹਿਬ ਦੇ ਅੱਗੇ ਚੱਲਦੇ ਹੋਏ ਉਹਨਾਂ ਦੀ ਤਿਆਰੀ ਜਿਹੜੀ ਇਸ ਟਾਈਮ ਹੋ ਰਹੀ ਹੈ, ਐਵਰਸਾਈਨ ਸਕੂਲ ਘੱਗਾ। ਇਸ ਟਾਈਮ ਅਸੀਂ ਜਿਹੜੇ ਸਕੂਲ ਦੇ ਵਾਈਸ ਪ੍ਰਿੰਸੀਪਲ ਨੇ ਮੈਡਮ ਅਮਨਦੀਪ ਕੌਰ, ਉਹਨਾਂ ਨਾਲ ਗੱਲ ਕਰਦੇ ਆ ਜੀ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਇਹ ਜਿਹੜੀ ਤੁਸੀਂ ਬੱਚਿਆਂ ਦੀ ਤਿਆਰੀ ਕਰਾ ਰਹੇ ਹੋ ਜੀ, ਇਹ ਕਿਸ ਸੰਬੰਧ ਵਿੱਚ ਹੋ ਰਹੀ ਹੈ ਜੀ?
ਸਰ, ਐਕਚੁਅਲੀ ਇਹ ਨਗਰ ਕੀਰਤਨ ਕੱਢਣਾ ਆਪਣੇ ਪਿੰਡ ਦੇ ਵਿੱਚ, ਸੋ।
ਘੱਗੇ ਜੀ?
ਹਾਂਜੀ ਸਰ।
ਹਾਂਜੀ, ਘੱਗੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ।
ਹਾਂਜੀ ਹਾਂ, ਗੁਰਪੁਰਬ ਦੇ ਉੱਤੇ ਅਸੀਂ ਨਗਰ ਕੀਰਤਨ ਤੇ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ। ਸੋ ਉਹਦੇ ਲਈ ਅਸੀਂ ਪ੍ਰੈਕਟਿਸ ਕਰਵਾ ਰਹੇ ਹਾਂ ਬੱਚਿਆਂ ਦੀ ਡੰਬਲਸ ਦੇ ਨਾਲ। ਤਾਂ ਇਹ ਪ੍ਰੈਕਟਿਸ ਹੈ ਜਿਹੜੀ ਸਾਡੀ 2 ਦਿਨ 3 ਦਿਨ ਦੇ ਵਿੱਚ ਹੋ ਜਾਣੀ ਹੈ। ਸੋ ਬੱਚਿਆਂ ਨੂੰ ਇਸ ਦੇ ਨਾਲ ਸਿੱਖਣ ਨੂੰ ਵੀ ਬੜਾ ਕੁਝ ਮਿਲੇਗਾ ਕਿ ਡਿਸਪਲਿਨ ਦੇ ਵਿੱਚ ਰਹਿਣਾ ਹੈ ਜਾਂ ਗੁਰੂ ਮਰਿਆਦਾ ਦੇ ਵਿੱਚ ਰਹਿਣਾ ਹੈ, ਸਭ ਨੇ ਹੈੱਡ ਹੈ ਜਿਹੜੇ ਕਵਰ ਕਰਨੇ ਹੈ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਨਾਲ ਦੀ ਨਾਲ, ਇੱਧਰ ਉੱਧਰ ਮਤਲਬ ਆਪਣਾ ਧਿਆਨ ਨਹੀਂ ਲੈ ਕੇ ਜਾਣਾ। ਸੋ ਇਹ ਇਕੱਲਾ ਬੱਚਿਆਂ ਨੂੰ ਇਹ ਨਹੀਂ ਹੈ ਕਿ ਨਗਰ ਦੇ ਵਿੱਚ ਫੇਰਨਾ ਹੈਗਾ ਜਾਂ ਵਟਐਵਰ, ਹਨਾ, ਕਿ ਇਹਨਾਂ ਨੇ ਜੋ ਆਪਣੀ ਐਕਟੀਵਿਟੀ ਦੇ ਨਾਲ ਨਾਲ ਇਹਨਾਂ ਨੇ ਆਪਣੇ ਮਨ ਤੇ ਵੀ ਕਾਬੂ ਪਾ ਕੇ ਰੱਖਣਾ ਹੈ। ਜੋ ਆਲੇ ਦੁਆਲੇ ਹੋ ਰਿਹਾ ਉਹਦੇ ਵੱਲ ਕੁਝ ਧਿਆਨ ਨਹੀਂ ਦੇਣਾ ਹੈਗਾ।
ਠੀਕ ਹੈ ਜੀ।
ਬੱਚੇ ਨੇ ਜਸਟ ਕੰਸੈਂਟਰੇਟ ਕਰਨਾ ਹੈ ਤਾਂ ਸਿਮਰਨ ਕਰਨਾ। ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਵਾਹਿਗੁਰੂ ਦੀ ਹਨਾ, ਕਿ ਅਸੀਂ ਸ਼ੋਭਾ ਦੇ ਲਈ ਅਸੀਂ ਇਹ ਨਗਰ ਕੀਰਤਨ ਤੇ ਜਾ ਰਹੇ ਹਾਂਗੇ। ਸੋ ਪੂਰੀ ਅਸੀਂ ਬੱਚਿਆਂ ਨੂੰ ਅਦਬ ਸਤਿਕਾਰ ਸਿਖਾ ਰਹੇ ਹਾਂਗੇ ਕਿ ਬੱਚੇ ਆ ਜਿਹੜੇ ਉਹ ਪ੍ਰੋਪਰ ਤਰੀਕੇ ਦੇ ਨਾਲ ਆਪਣੀ ਯੂਨੀਫਾਰਮ ਦੇ ਵਿੱਚ ਜਾਂ ਡਿਸਪਲਿਨ ਦੇ ਵਿੱਚ ਰਹਿ ਕੇ ਇਹ ਨਗਰ ਕੀਰਤਨ ਦਾ ਹਿੱਸਾ ਬਣਨਗੇ।
ਬਹੁਤ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਤੇ ਜੀ।
ਹਾਂ ਹਾਂਜੀ ਸਰ, ਉਹ ਤਾਂ ਹੈ ਹੀ ਹੈ, ਕਿਉਂਕਿ ਸਾਡਾ ਕੰਮ ਹੀ ਹੈਗਾ ਹਨਾ ਕਿ ਬੱਚਿਆਂ ਨੂੰ ਮਿਹਨਤ ਕਰਵਾਉਣਾ, ਤੇ ਬੱਚਿਆਂ ਦੀ ਜ਼ਿਆਦਾ ਹੈ, ਬੱਚਿਆਂ ਦੀ ਇਸ ਦੇ ਵਿੱਚ ਜ਼ਿਆਦਾ ਮਿਹਨਤ ਹੈ ਜਿਹੜੀ ਉਹ ਜ਼ਿਆਦਾ ਮਤਲਬ ਕਰਦੀ ਹੈ, ਅਹਿਮ ਰੋਲ ਅਦਾ ਕਰ ਰਹੀ ਹੈਗੀ ਕਿ ਬੱਚੇ ਹੈ ਪ੍ਰੈਕਟਿਸ ਕਰਦੇ ਹੈ। ਚਲੋ ਅਸੀਂ ਤਾਂ ਸਿਖਾਉਣਾ ਹੀ ਹੈ, ਅਸੀਂ ਤਾਂ ਉਂਝ ਵੀ ਸਿਖਾ ਰਹੇ ਹਾਂ ਨਾ, ਬਾਕੀ ਬੱਚਿਆਂ ਦੀ ਬਹੁਤ ਜ਼ਿਆਦਾ ਮਿਹਨਤ ਹੈ, ਬੱਚੇ ਸਾਡਾ ਪੂਰਾ ਸਾਥ ਦਿੰਦੇ ਹੈ। ਜਿੱਦਾਂ ਕਿੱਦਾਂ ਵੀ ਇਹਨਾਂ ਨੂੰ ਅਸੀਂ ਸਿਖਾ ਰਹੇ ਹਾਂਗੇ, ਉਵੇਂ ਉਹ ਫੋਲੋ ਕਰ ਰਹੇ ਆ।
ਕਿੰਨੇ ਦਿਨ ਹੋ ਗਏ ਅੱਜ ਮਿਹਨਤ ਕਰਾਉਂਦੇ ਨੂੰ?
ਸਰ, ਐਕਚੁਅਲੀ ਅੱਜ ਫੋਰਥ ਫਿਫਥ ਡੇ ਹੈਗਾ ਇਹਨਾਂ ਦਾ। 5 ਡੇਜ਼ ਤੋਂ ਅਸੀਂ ਇਹਨਾਂ ਦੀ ਪ੍ਰੈਕਟਿਸ ਕਰਵਾ ਰਹੇ ਹਾਂ। ਤਾਂ I think ਬੱਚੇ ਸਾਰੇ ਪ੍ਰੋਪਰਲੀ ਸਿੱਖ ਚੁੱਕੇ ਹੈਗੇ।
ਤੇ ਹੁਣ ਇਹ ਰੈਡੀ ਵੀ ਹੈਗੇ।
ਤੁਹਾਡਾ ਸਕੂਲ ਹੈ ਜਿਹੜਾ ਜੀ, ਇਹਦੇ ਕਿੰਨਵੀਂ ਕਲਾਸ ਤੋਂ ਸ਼ੁਰੂ ਹੋ ਕੇ ਕਿੰਨਵੀਂ ਕਲਾਸ ਤੱਕ ਹੈਗਾ ਜੀ?
ਐਕਚੁਅਲੀ ਸਰ, ਸਾਡਾ ਸਕੂਲ ਨਰਸਰੀ ਪਲੇਵੇ ਤੋਂ ਲੈ ਕੇ ਪਲੱਸ 2 ਤੱਕ, ਸੀਨੀਅਰ ਸੈਕੰਡਰੀ ਸਕੂਲ ਤੱਕ ਹੈਗਾ।
ਤੁਹਾਡੇ ਸਕੂਲ ਦਾ ਬੋਰਡ ਕਿਹੜਾ ਹੈ ਜੀ?
PSEB Mohali board ਹੈ ਜੀ ਸਾਡਾ।
ਠੀਕ ਹੈ ਜੀ।
ਪੰਜਾਬ school education board.
Staff ਤੁਹਾਡੇ ਪੂਰਾ ਹੈ ਜੀ ਇੱਥੇ?
ਹਾਂਜੀ ਹਾਂ, ਸਟਾਫ ਪੂਰਾ ਐਜੂਕੇਟਿਡ, ਵੈਲ ਕੁਆਲੀਫਾਈਡ ਹੈਗਾ। ਬਾਕੀ ਅਸੀਂ ਆਪ ਵੀ ਕਲਾਸਿਸ ਅਟੈਂਡ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ ਸਰ।
ਧੰਨਵਾਦ।
ਓਕੇ। ਸਿੰਗਲ ਹੋ ਕੇ ਫਸਟ।